ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ।
ਇਕੱਠੇ ਬੈਠੇ ਹੋ।
ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ। ਪਤਿਤ ਪੁਨੀਤ ਦੀਨ ਬੰਧਹਾਰ, ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ। ਤਜ ਅਭਿਮਾਨ ਮੋਹ ਮਾਇਆ ਪੁਨ ਭਜਨਾ, ਰਾਮ ਚੀਤ ਸਾਧੋ, ਆ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਆ ਗੋਬਿੰਦ ਕੇ ਗੁਣ ਗਾਵੋ। ਗਜ ਕੋ ਤਰਾਸ ਮਿਟਿਓ ਜਿਹ ਸਿਮਰਤ, ਜਹ ਸਭ ਜਗ ਪਰਮਾਇਓ, ਸਗਲ ਪਰਮ ਤਜ ਨਾਨਕ ਪ੍ਰਾਣੀ। ਸਗਲ ਪਰਮ ਤਜ ਨਾਨਕ ਪ੍ਰਾਣੀ, ਚਰਨ ਕਾ ਤਾਹੀ ਚਿਤ ਲਾਇਓ। ਚਰਨ ਤਾਹੀ ਚਿਤ ਲਾਇਓ। ਹਰ ਕੀ ਗਤ ਨਹਿ ਕੋ ਜਾਣੈ, ਹਰ ਕੀ ਗਤ ਨਹਿ ਕੋ ਜਾਣੈ। ਹਰ ਸੀ ਪ੍ਰਿਆ ਕਰ ਫੋਰ ਦਲੀਸ ਸਿਰ। ਫਿਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਿਆਨ। ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੇਵਿਆ।
ਹੇਤ ਇਤੀ ਜਿਨ ਕਰੀ, ਸਾਧਨ ਹੇਤ ਇਤੀ ਜਿਨ ਕਰੀ। ਸੀਸ ਦਿਆ ਪਰ ਸੀਨਾ ਉਚਰੀ, ਸੀਸ ਦਿਆ ਪਰ ਸੀਨਾ ਉਚਰੀ।
ਇਸ ਦੇ ਵਿੱਚ ਸ਼ਾਇਦ ਲੱਖਾਂ ਨੂੰ ਵੀ ਪਾਰ ਕਰ ਜਾਣ ਇਸ ਵਾਰ ਸੰਗਤਾਂ, ਕਿਉਂਕਿ ਸਾਢੇ ਤਿੰਨ ਸੌ ਸਾਲਾ ਜਿਸ ਤਰ੍ਹਾਂ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸ਼ਹੀਦੀ ਪੁਰਬ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੋ ਕਿ ਹਿੰਦ ਦੀ ਚਾਦਰ ਤੇ ਸਿੱਖਾਂ ਦੇ ਨੌਵੇਂ ਗੁਰੂ, ਉਹਨਾਂ ਦੇ ਦਿਹਾੜੇ ਤੇ ਹਰ ਇੱਕ ਉਹ ਸ਼ਖਸ ਪਹੁੰਚੇਗਾ ਜੋ ਪਿਆਰ ਹੈ, ਜਿਹਨੂੰ ਬਾਣੀ ਨਾਲ ਪਿਆਰ ਹੈ, ਜਿਹਨੂੰ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਨਾਲ ਪਿਆਰ ਹੈ, ਜਿਹਨੂੰ ਨੌਵੇਂ ਪਾਤਸ਼ਾਹ ਨਾਲ ਪਿਆਰ ਹੈ। ਹਰ ਇੱਕ ਸ਼ਖਸ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਤੇ ਪਹੁੰਚੇਗਾ। ਵੀਡੀਓ ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ, ਤੁਹਾਨੂੰ ਇਹ ਕਹਿਣ ਦੀ ਲੋੜ ਨਾ ਪਵੇ, ਅਜਿਹੀਆਂ ਵੀਡੀਓ ਨੂੰ ਆਪ ਸ਼ੇਅਰ ਕਰਦੇ ਕਰੋ।
ਫੋਰ ਦਲੀਸ ਸਿਰ, ਠੀਕਰ ਫੋਰ ਦਲੀਸ ਸਿਰ।
ਇਹਨਾਂ ਲਈ ਵੀ ਤੁਸੀਂ ਹੱਥ ਕੁੱਟਣਾ ਫਿਰ ਤਾਂ ਭਾਈ ਸ਼ਰਮ ਦੀ ਗੱਲ ਹੈ, ਕਿਉਂਕਿ ਇਹ ਸਮਾਗਮ ਜਿਹੜੇ ਨੇ, ਇਹ ਕਈ ਲੋਕ ਅਜਿਹੇ ਨੇ ਜਿਨ੍ਹਾਂ ਕੋਲ ਤੁਰਿਆ ਨਹੀਂ ਜਾਂਦਾ, ਕੋਈ ਮੰਜਿਆਂ ਤੇ ਬੈੱਡਾਂ ਤੇ ਬੈਠੇ ਹੋਏ, ਉਹ ਤੁਹਾਡੇ ਸ਼ੇਅਰ ਦੇ ਨਾਲ ਉਹਨਾਂ ਦੀ ਵੀਡੀਓ ਉੱਥੇ ਤੱਕ ਪਹੁੰਚ ਸਕਦੀ ਹੈ, ਉਹ ਇਹ ਸਮਾਗਮਾਂ ਦੇ ਦਰਸ਼ਨ ਜਿਹੜੇ ਜ਼ਰੂਰ ਕਰ ਸਕਦੇ ਆ। ਇਸ ਕਰਕੇ ਤੁਹਾਡਾ ਇਹ ਮੁੱਢਲਾ ਫਰਜ਼ ਬਣ ਜਾਂਦਾ ਵੀਡੀਓ ਸ਼ੇਅਰ ਕਰਨਾ। ਹੋਰ ਵੀਡੀਓ ਚਾਹੇ ਨਾ ਸ਼ੇਅਰ ਕਰਿਆ ਕਰੋ, ਆਹ ਵੀਡੀਓ ਜ਼ਰੂਰ ਕਰਿਆ ਕਰੋ। ਜਿਸ ਤਰ੍ਹਾਂ ਸ਼ਹੀਦੀ ਸਮਾਗਮਾਂ ਦੀਆਂ ਵੀਡੀਓ ਆ ਜਾਂ ਇਹ ਸਮਾਗਮਾਂ ਦੀਆਂ ਵੀਡੀਓ ਆ, ਇਹਨਾਂ ਤੋਂ ਕੰਜੂਸੀ ਨਾ ਕਰਿਆ ਕਰੋ। ਇਹ ਲੋਕਾਂ ਨੂੰ, ਉਹ ਲੋਕਾਂ ਨੂੰ ਜਿਹੜੇ ਨਹੀਂ ਹਿਲ ਜੁਲ ਸਕਦੇ ਜਾਂ ਜਿਹੜੇ ਨਹੀਂ ਆ ਸਕਦੇ, ਜਿਹੜੇ ਕਿਸੇ ਨਾ ਕਾਰਨ ਵਰਸ਼ ਰਹਿ ਜਾਂਦੇ ਜਾਂ ਕੋਈ ਬੈੱਡਾਂ ਦੇ ਉੱਤੇ ਲੱਗੇ ਹੋਏ ਨੇ, ਮੰਜਿਆਂ ਦੇ ਉੱਤੇ ਆ, ਜਾਂ ਕੋਈ ਨਾ ਕੋਈ ਅਜਿਹੀ ਪ੍ਰੋਬਲਮ ਹੈ, ਅਜਿਹੀ ਬਿਪਤਾ ਹੁੰਦੀ ਆ, ਉਹ ਨਹੀਂ ਪਹੁੰਚ ਸਕਦੇ। ਉਹਨਾਂ ਨੂੰ ਤਾਂਘ ਹੁੰਦੀ ਆ ਵੀ ਆਪਾਂ ਦੇਖੀਏ ਕੀ ਕੁਝ ਚੱਲ ਰਿਹਾ ਉੱਥੇ। ਇਹ ਤੁਹਾਡੇ ਸ਼ੇਅਰ ਨਾਲ ਪਹੁੰਚ ਸਕਦੀਆਂ ਵੀਡੀਓ। ਇਸ ਤਰ੍ਹਾਂ ਲਗਾਤਾਰ ਇਹ ਮੇਰਾ ਭਰਾ ਸ਼ੇਅਰ ਕਰਿਆ ਕਰੋ। ਇਹ ਤੋਂ ਬਾਅਦ ਤੁਸੀਂ ਉਹ ਕੰਜੂਸੀ ਨਾ ਕਰਿਆ ਕਰੋ। ਇਹ ਕਿਸੇ ਦੇ ਭਲੇ ਦਾ ਕੰਮ ਹੈ, ਭਲਾ ਕਰ ਲਿਆ ਕਰੋ। ਲਗਾਤਾਰ ਉਹ ਤਸਵੀਰਾਂ ਦਿਖਾ ਰਹੇ ਹਾਂ।
ਭਇਓ ਜਗਤ ਕੋ ਸੋਕ, ਭਇਓ ਜਗਤ ਕੋ ਸੋਕ।
ਕਿਉਂਕਿ ਉਸ
ਹੈ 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 ਸਭ ਜਗ ਭਇਓ।
ਕਿ ਮੈਂ ਸਾਰੇ ਤੁਹਾਡੀ ਦੇ ਨਾਲ ਦੇ ਲੋਕਾਂ ਵਿੱਚ ਕਿਉਂਕਿ ਉਹਨਾਂ ਨੂੰ
ਜੈ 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 ਸੁਰ ਲੋਕ, ਜੈ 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 ਸੁਰ ਲੋਕ।
ਦਿੱਤੀ ਸੀ। ਤਾਂ ਇਸ ਕਰਕੇ ਇਹ ਸਮਾਗਮ ਹਰ ਇੱਕ ਇਹ ਜਿਹੜਾ ਘਰ ਤੱਕ ਪਹੁੰਚਾਉਣੀ ਤੁਹਾਡੀ ਜ਼ਿੰਮੇਵਾਰੀ ਹੈ, ਇਹਨੂੰ ਜ਼ਰੂਰ ਪਹੁੰਚਾਇਆ ਕਰੋ ਮੇਰਾ ਭਰਾ।
ਪ੍ਰਗਟ ਭਏ ਗੁਰੂ ਤੇਗ ਬਹਾਦਰ, ਪ੍ਰਗਟ ਭਏ ਗੁਰੂ ਤੇਗ ਬਹਾਦਰ।
ਮੇਰੀਆਂ ਭੈਣਾਂ ਜੋ ਵੀ ਦੇਖਦੇ ਨੇ, ਕਿਤੇ ਕੰਜੂਸੀ ਕਰਕੇ ਕੋਲ ਨਾ ਰਹਿ ਜਾਣ।
ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ।
ਇਹ ਵੱਧ ਤੋਂ ਵੱਧ ਭੇਜੋ ਇਹਨਾਂ ਨੂੰ। ਸਾਡੇ ਲਾਈਵ ਚੱਕ ਕੇ ਇਹਨਾਂ ਚਲਾਣੇ ਚਲਾ ਸਕਦੇ ਆ, ਕੋਈ ਆਪਾਂ ਕੋਈ ਕਾਪੀਰਾਈਟ ਨਹੀਂ ਆਉਂਦਾ। ਇਹ ਸਮਾਗਮ ਜਿਹੜੇ ਨੇ ਘਰ ਘਰ ਪਹੁੰਚਣੇ ਚਾਹੀਦੇ, ਪਤਾ ਲੱਗਣਾ ਚਾਹੀਦਾ ਵੀ ਅੱਜ ਜਿਹੜਾ ਹੈ ਸ਼ਹੀਦੀ ਸਮਾਗਮ ਜਿਹੜੇ ਨੇ ਮਨਾਏ ਜਾ ਰਹੇ ਨੇ।
ਧੰਨ ਭਾਈ ਮਤੀ ਦਾਸ ਜੀ।
ਇਸੇ ਤਰ੍ਹਾਂ ਉਨੱਤੀ ਤਰੀਕ ਤੱਕ, ਉਨੱਤੀ ਨਵੰਬਰ ਤੱਕ ਇਹ ਸਮਾਗਮ ਚੱਲਣਗੇ।
ਸਾਰੀ ਸੰਗਤ ਦੀ ਆਵਾਜ਼ ਮੇਰੀ, ਧੰਨ ਧੰਨ ਭਾਈ ਮਤੀ ਦਾਸ ਜੀ।
ਹੱਥ ਜੋੜ ਲਓ, ਨੇਤਰ ਬੰਦ ਕਰ ਲਓ, ਗੁਰੂ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰ ਸਾਡੇ ਸਾਰਿਆਂ ਤੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਤੁਹਾਡੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਸਾਡੀ ਆਤਮਾ ਦੀ ਸਾਂਝ ਤੁਹਾਡੀ ਪਰਮ ਆਤਮਾ ਨਾਲ ਅਟਲ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜੁਗੋ ਜੁਗ ਅਟਲ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਲੋਕ ਪਰਲੋਕ ਦੇ ਸੁੱਖਾਂ ਦੇ ਦਾਤੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਲੋਕ ਪਰਲੋਕ ਸੁੱਖਾਂ ਦੇ ਦਾਤੇ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਸਾਰੀ ਮਾਨਵਤਾ ਦੇ ਰਹਿਬਰ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਮੈਂ ਕਹਾਂਗਾ ਬਾਬੇ ਨਾਨਕ ਦਾ ਮਿਸ਼ਨ, ਬਾਬੇ ਨਾਨਕ ਦਾ
ਧਰਮਸਾਲ।
ਬਾਬੇ ਨਾਨਕ ਦਾ ਮਿਸ਼ਨ,
ਘਰ ਘਰ ਅੰਦਰ ਧਰਮਸਾਲ।
ਬਾਬੇ ਨਾਨਕ ਦਾ ਮਿਸ਼ਨ।
ਘਰ ਘਰ ਅੰਦਰ ਧਰਮਸਾਲ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸਰੀਰ ਦਾ ਸੰਸਕਾਰ ਕਿੱਥੇ ਕੀਤਾ ਗਿਆ? ਦਿੱਲੀ ਗੁਰਦੁਆਰਾ ਰਕਾਬਗੰਜ ਸਾਹਿਬ। ਤੇ ਸਰੀਰ ਦਾ ਘਰ ਦਾ ਸੰਸਕਾਰ ਕੀਤਾ ਗਿਆ ਸਰੀਰ ਦਾ। ਤੇ ਸਰੀਰ ਦਾ ਸੰਸਕਾਰ ਕਿੱਥੇ ਕੀਤਾ ਗਿਆ?
ਸ੍ਰੀ ਅਨੰਦਪੁਰ ਸਾਹਿਬ ਵਿਖੇ।
ਪਰ ਵਿਚਾਰ ਦੇ ਜੋ ਤੁਸੀਂ ਕੋਸ਼ਿਸ਼ ਕਰੋ ਇਸ ਗੱਲ ਨੂੰ, ਜਿੱਥੇ ਸਤਿਗੁਰੂ ਜੀ ਦੇ ਪਾਵਨ ਸਰੀਰ ਦਾ ਸੰਸਕਾਰ।
ਗਾਵੋ ਸਾਗੋ ਆਵੋ।
ਕੇ ਗੁਣ ਗਾਵੋ। ਗੋਬਿੰਦ ਕੇ ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ। ਇਕੱਠੇ ਬੈਠੇ ਹੋ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ। ਪਤਿਤ ਪੁਨੀਤ ਦੀਨ ਬੰਧਹਾਰ।